ਲੱਗ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਦਿਖਾਉਣੀਆਂ ਤੇ ਚਾਰੇ ਸੱਜਰਾਂ ਸੂਈਆਂ ਦਿਖਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜਿਸ ਤਰ੍ਹਾਂ ਹਰ ਕਿਸੇ ਵੀਡੀਓ 'ਚ ਇਹੀ ਹੁੰਦੀ ਆ ਕਿ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ। ਕਿਤੇ ਵੀ ਲੈਣਾ ਵਾ, ਭਾਵੇਂ ਇੱਥੋਂ ਤੇ ਭਾਵੇਂ ਜਿਹੜੇ ਜਿੱਥੋਂ ਵੀ ਲੈਣਾ ਵਾ, ਆਪਣਾ ਆਪ ਤਸੱਲੀ ਕਰਕੇ ਖੜਿਆ ਕਰੋ। ਨਾ ਸਾਡੇ ਤੇ ਰਹੋ ਤੇ ਨਾ ਭਾਜੀ ਹੁਣੇ ਤੇ ਰਹੋ, ਆਪਣੀ ਜ਼ਿੰਮੇਵਾਰੀ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਂ ਦੱਸ ਦਈਏ ਵੀਰ ਜੀ ਇੱਕ ਵਾਰੀ ਆਪਣਾ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਅੱਜ ਚਾਰ ਤੇ ਚਾਰੇ ਸੂਈਆਂ ਸਵਾਈਆਂ।
ਸਾਰੇ ਚਾਰੇ ਸੂਈਆਂ, ਪਹਿਲਣ ਕੱਟੀ ਸੂਈ ਜੇ, ਦੋ ਪਹਿਲਣਾ ਜੇ।
ਠੀਕ ਹੈ ਜੀ।
ਹਾਂਜੀ, ਬੜੀ ਬੜੀਆਂ ਚੰਗੀਆਂ ਮਈਆਂ ਆਪਣੀ
ਤੇ ਆਹ ਚਾਰੇ ਬੱਚੇ ਆਪਾਂ ਦੇਖ ਸਕਦੇ ਹਾਂ।
ਤਾਜ਼ੀਆਂ ਸੂਈਆਂ। ਛੱਡ ਬੱਚਾ ਆ ਪਹਿਲਾਂ ਦੀ ਖਲੋ ਵੀਰ ਜੀ, ਧਾਰਾ ਮਰਵਾ ਕੇ ਕੋਈ ਸਮਝੇ ਨਾ ਵੀ ਔਲ ਕਰਦੀ ਘਰੇ।
ਠੀਕ ਹੈ।
ਬਹੁਤ ਸੀਲ ਖਰਾਬ, ਕੱਲ੍ਹ ਹੀ ਝੋਟੀ ਸੂਈ ਜੇ।
ਠੀਕ ਹੈ। ਕਿੰਨਾ ਚਿਰ ਹੋਇਆ ਸੂਈ ਨੂੰ?
ਇਹ ਕੱਲ ਰਾਤ ਦੀ ਸੂਈ ਆ, ਦੂਜਾ ਦਿਨ ਆ।
ਤੇ ਆਹ ਦੇਖ ਸਕਦੇ ਬੱਚਾ ਜਿਹੜਾ ਛੱਡਿਆ, ਮਗਰ ਕੱਟੀ ਜੇ ਵੀਰ ਜੀ ਇਹਦੇ?
ਕੱਟਾ ਜੀ।
ਅੱਛਾ, ਮਗਰ ਇਹਦੇ ਕੱਟਾ ਆ।
ਬਹੁਤ ਸੀਲ ਆ ਵੀਰ ਜੀ ਝੋਟੀ, ਪਰਸੋਂ ਸ਼ਾਮੀ ਸੂਈ ਆ। ਇੱਧਰ ਵੇਖੋ ਪਸਮ ਪਈ ਆ, ਬੰਨੀ ਬੱਚਾ ਓਏ। ਵੇਖੋ ਕਿ ਥਣ ਕੱਢਦੀ ਪਈ ਲੈਣੀ। ਹਾਂਜੀ, ਕਿਤੇ ਔਲਦਾ ਨਾ ਨਹੀਂ ਝੋਟੀ ਨੂੰ।
ਥੋੜਾ ਜਿਹਾ ਉਧਰ ਨੂੰ ਹੋ ਜਾਵੇ ਦੀ ਚਵਾ ਚੰਗੀ ਤਰ੍ਹਾਂ ਦਿਖਾ ਦਈਏ ਆਪਾਂ।
ਆਹ ਵੇਖੋ ਧਾਰ ਲੈਂਦੀ ਆ ਝੋਟੀ ਵੀਰ ਜੀ। ਆਂਦੇ ਸੀ ਉਧਰੋਂ ਲਿਆ ਕੇ ਪਾਲੀ ਆ, ਪਤਾ ਨਹੀਂ ਮਹੀਂ ਦੇ ਮਗਰ ਕੱਟੀ ਆਈ ਆ, ਪਤਾ ਨਹੀਂ।
ਠੀਕ ਹੈ।
ਅਸੀਂ ਤਾਂ ਇੱਧਰੋਂ ਲਈ, ਝੂਠ ਨਹੀਂ ਸੀ ਮਾਰਨਾ। ਇੱਧਰ ਵੇਖੋ ਚਵਾ ਕੇ
ਆ ਪਿਛਲੇ ਥਣਾਂ ਦਾ ਚਵਾ ਜਿਹੜਾ ਦੇਖ ਸਕਦੇ ਜੀ ਇਹਦਾ,
ਮੈਰਣੀ ਮੋਟੀ ਧਾਰ ਆ, ਭੋਲੀ ਰੂ ਵਰਗੀ। ਵੇਖੋ ਇਹਦੇ ਬੋਲਾ ਹੀ ਆ,
ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਠੀਕ ਹੈ ਜੀ। ਚਲੋ ਖੋਲੋ ਹਾਂ, ਫਿਰ ਤੋਰ ਦਈਏ, ਫਿਰ ਇਹਦੀ ਬਾਕੀ ਡਿਟੇਲ ਜਿਹੜੀ ਦੱਸਦੇ
ਬਹੁਤ ਸਾਫ ਸੁਥਰਾ ਦੁੱਧ ਵੀ ਜੀ। ਵੇਖੋ ਝੋਟੀ
ਹਾਂ। ਦੇਖ ਸਕਦੇ, ਬਾਕੀ ਸੋਹਣੀ ਝੋਟੀ ਆ, ਫੱਬਦੀ ਆ ਜਿਹੜੇ ਆਪਣੇ ਚਲੋ ਮੂੰਹ ਮੱਥੇ 'ਚ ਵੀ ਕੱਦ ਕਾਠ ਚਲੋ ਚੰਗਾ ਵਾ ਇਹਦਾ।
ਹੈ ਵੀ ਵੱਡੀ ਆ।
ਬਾਕੀ ਵੇਖਣੀ ਤੁਸੀਂ ਆਪਣੀ ਸਮਝਣਾ ਵਾ। ਆ ਚਿਹਰਾ ਦੇਖ ਸਕਦੇ ਇਹਦਾ ਇੱਕ ਵਾਰੀ ਲੱਗ ਕੇ ਤਾਂ। ਲੈ ਜਾ ਵੀਰ ਜੀ। ਬਾਕੀ ਇਹ ਥੋੜੀ ਨਿੱਗਰ ਹਵਾਨੇ ਦੀ ਆ ਜਿਹੜੀ, ਫਿਕਸ ਹਵਾਨੇ ਦੀ।
ਇਹ ਕਰਦੀ ਨਹੀਂ ਆਈ ਹੋਣੀ ਆ, ਚੋਕੇ ਲਿਆਂਦੀ, ਅੱਠ ਵਜੇ ਝੋਟੀ ਚੋਈ ਆ।
ਹਾਂ, ਦੇਖ ਸਕਦੇ ਜੀ।
ਵੇਖੋ ਝੋਟੀ, ਇਹ ਅੱਠ ਕਿਲੋ ਵੀਰ ਜੀ ਬੋਲਾ ਹੀ ਹੋਊਗਾ ਝੋਟੀ ਦੇ ਥੱਲੇ ਦੁੱਧ ਵੀਰ ਜੀ।
ਤੇ ਕਿੰਨਾ ਕੁ ਦੁੱਧ ਇਹ ਕੱਢੀ ਜਾਊਗੀ?
ਇਸ ਹਿਸਾਬ ਨਾਲ ਚੱਲਣੀ ਮੇਰੇ ਹਿਸਾਬ ਨਾਲ ਦਸ ਲੀਟਰ ਤੋਂ ਬਾਹਰ ਦਊਗੀ। ਐਨ ਜੋ ਮਰਜੀ।
ਅੱਛਾ,
ਇੱਧਰ ਵੇਖੋ, ਸੀਣੀਆਂ ਬਣੀਆਂ ਝੋਟੀ 'ਚ। ਆਹ ਵੇਖੋ, ਫੇਰ ਬੈਰੂ ਮੈਂ ਥੱਲੇ।
ਠੀਕ ਆ। ਬਾਕੀ ਹੈ ਜਿਹੜੀ ਸੀਲਸ ਲੱਗ ਗਿਆ ਤੇ ਜੇ ਸੂਈ ਨੂੰ ਵੀ ਥੋੜਾ ਚਿਰ ਹੋਇਆ ਵਾ।
ਆਹ ਵੇਖੋ, ਇਹਦਾ ਧਾਰ ਬਹੁਤ ਸ਼ਾਨਦਾਰ ਧਾਰ ਆ। ਇਹ ਪਰਸੋਂ ਸੂਈ ਆ, ਇਹ ਲਾਗੋਂ ਲਈ ਆ। ਵੇਖੋ ਜਵਾਕ ਤੇ ਝੋਟੀ ਦਾ।
ਠੀਕ ਹੈ ਜੀ।
ਹਾਂ, ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਝੋਟੀ ਦਾ ਭਾਵੇਂ ਅੱਸੀ ਕਰੀਏ, ਪਚਾਸੀ ਕਰੀਏ, ਪਝੱਤਰ ਹਜ਼ਾਰ ਦੀ ਦੇ ਦਈਏ।
ਜੇ ਅੱਜ ਹੀ ਗੱਲ ਕਰੀਏ ਜਿਹੜਾ ਵਾ ਬਸ ਪਹਿਲੇ ਪਹਿਲੇ ਫੋਨਾਂ 'ਚ ਹੀ ਜਾਣ, ਇੱਕੋ ਗੱਲ ਪੂਰੇ ਸੱਤਰ ਦੀ।
ਤੁਸੀਂ ਦੱਸ ਦਿਓ ਫਿਰ ਕਿੰਨੇ ਦੇ ਦਈਏ। ਹਾਂਜੀ, ਹਜ਼ਾਰ ਸੱਤਰ ਚੋਂ ਛੱਡ ਦਿੰਦੇ।
ਅੱਛਾ, ਸੱਤਰ ਚੋਂ ਹਜ਼ਾਰ ਛੱਡ ਦੋਗੇ ਤੇ ਦੁੱਧ ਜਿਹੜਾ ਦਸ ਕੁ ਲੀਟਰ ਦੇ ਕਰੀਬ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ, ਦਈ ਜਾਊਗੀ। ਇਹ ਵੇਲੇ ਬੋਲਾ ਹੀ ਸੱਤ ਅੱਠ ਅੱਠ ਕਿਲੋ ਹੋਊਗਾ, ਅੱਠ ਕਿਲੋ ਬੋਲਾ ਹੀ ਹੋਊਗਾ ਜੇ ਤਾਜੀ ਸੂਈ ਆ।
ਹਲ ਹੱਲੇ ਤੇ ਕੋਈ ਸੱਤ ਅੱਠ ਲੀਟਰ ਦੇ ਕਰੀਬ ਜਿਹੜਾ ਤੁਸੀਂ ਕਹਿੰਦੇ ਕਿ ਹੈਗਾ ਵਾ।
ਹਾਂਜੀ,
ਤੇ ਹੁਣ ਇੱਕ ਆਹ ਮੱਝ ਤੁਹਾਨੂੰ ਕਾਫੀ ਭਾਰੀ ਸਰੀਰੋਂ ਦਿਖਾਉਣੀ।
ਇਹ ਵੀ ਪਰਸੋਂ ਦੀ ਸੂਈ ਜੇ, ਮਗਰ ਕੱਟੀ ਜਿਹਦੇ।
ਆਹ ਦੇਖ ਸਕਦੇ ਚੰਗੀ ਭਾਰੀ ਆ ਤੇ ਸਾਂਭੀ ਸੁੰਭੀ ਚੰਗੀ ਆ ਕਿਸੇ ਵੀਰ ਨੇ। ਤੇ ਇਹਦੇ ਵੀ ਥਣ ਦੇਖ ਸਕਦੇ ਆਪਾਂ ਲਾਗੇ ਤੋਂ। ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ ਵੀਰ ਜੀ?
ਇਹ ਵੀਰ ਜੀ ਪਰਸੋਂ ਹੀ ਸੂਈ ਆ। ਇਹ ਮਹੀਂ ਮੈਂ ਰਿਸ਼ਤੇਦਾਰਾਂ ਕੋਲ ਇਹ ਤੇਰਾਂ ਚੌਦਾਂ ਕਿਲੋ ਦਾ ਮਹੀਂ ਦਾ ਰਿਕਾਰਡ ਹੈ। ਇੱਧਰ ਵੇਖੋ ਨਾੜਾਂ ਕਿਤੇ ਸਰੀਰ ਤੇ ਇੱਧਰ ਵਿਖਾਓ।
ਹਾਂਜੀ ਹਾਂਜੀ, ਹਾਂ ਦੇਖ ਸਕਦੇ ਜੀ। ਤੇ ਬਾਕੀ ਇਹ ਹੈ ਕਿ ਭਾਰੀ ਆ ਮੱਝ ਪੂਰੀ।
ਬੜੀ ਅੱਠ ਕਿਲੋ ਬੋਲਾ ਹੋਊਗਾ। ਇਹਨਾਂ ਵੀਰ ਜੀ ਪਰਸੋਂ ਮਹੀਂ ਦੇ ਨਾ ਮਈਆਂ ਦੇ ਪੈਰ ਧਰਦਾ ਤਾਂ ਮਾੜੀ ਜਿਹੀ ਪੂਛਲ ਵੱਢੀ ਗਈ ਆ।
ਅੱਛਾ
ਆਹ ਵੇਖੋ ਜ਼ਖਮ ਮਾੜਾ ਜਿਹਾ, ਉਹ ਤਾਂ ਸੁੱਕ ਹੀ ਗਿਆ ਆ।
ਠੀਕ ਹੈ। ਪੂਛ ਜਿਹੜੀ ਵੱਡੀ ਆ, ਮਤਲਬ ਪੈਰ ਰੱਖਣ ਕਰਕੇ ਨਾ ਜਿਸ ਤਰ੍ਹਾਂ ਪੂਛ ਵੱਢ ਕੇ ਤੇ ਕੁਛ ਦਿਖਾਤੀ ਆ ਜਿਸ ਤਰ੍ਹਾਂ।
ਬੇਮਲੂਮਾ ਜਿਹਾ ਅੱਧਾ ਮਾੜਾ ਜਿਹਾ ਪੈਰ ਧਰਤਾ ਸੀ ਮਹੀਂ ਨੇ। ਹਾਂਜੀ, ਬਾਕੀ ਕੋਈ ਲਹੂ ਨਹੀਂ ਵਗਦਾ, ਬਿਲਕੁਲ ਸੁ- ਸੁੱਕੀ ਆ ਜ਼ਖਮ ਆ।
ਠੀਕ ਆ।
ਹਾਂਜੀ, ਮਹੀਂ ਇਹ ਬੜੀ ਮਹਿੰਗੀ ਲਈ ਆ, ਲਈ ਵੀ ਰਿਸ਼ਤੇਦਾਰਾਂ ਕੋ ਆ।
ਹਾਂਜੀ
ਚਲੋ ਹੁਣ ਜਦੋਂ ਤੁਹਾਨੂੰ ਪਤਾ ਡੰਗਰ ਤੇ ਮਾੜਾ ਮਾੜਾ ਨੁਕਸ ਪੈ ਜੇ, ਦੱਸ ਕੇ ਦੇਣੀ ਆ।
ਹਾਂਜੀ ਹਾਂਜੀ,
ਪੂਛ ਤੇ ਮਾੜਾ ਜਿਹਾ ਪੂਛ ਬੜੀ ਲੰਮੀ ਪੈਰ ਧਰਤਾ।
ਪੂਛ ਆ ਦੇਖ ਸਕਦੇ, ਪੂਛ ਕੱਟੀ ਆ ਜਿਹੜੀ ਇਹਦੀ ਆਪ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਦਿੰਦੀ ਆ ਤੇ ਰਿਸ਼ਤੇਦਾਰਾਂ ਕੋ ਮਹੀਂ ਲਈ ਹੁਣ ਤਾਂ ਬੋਲਾ ਹੋਊਗਾ ਇਸ ਅੱਠ ਕਿਲੋ ਦੇ ਥੱਲੇ, ਕੱਟੀ ਮਗਰ ਜੇ ਦੇ
ਤੋਰੋ ਫਿਰ ਇੱਕ ਵਾਰੀ ਨਾ, ਤੋਰ ਦੋ ਫਿਰ। ਕੱਦ ਕਾਠ ਚੰਗਾ ਵਾ ਉਸ ਤਰ੍ਹਾਂ।
ਹੈ ਵੀ ਮਹੀਂ ਉਧਰ ਦੀ ਏ। ਸਿੱਧੀ ਕਰਦਾ ਹੱਥ ਨੂੰ, ਵੱਡੀ ਮਹੀਂ ਆ।
ਉਸ ਤਰ੍ਹਾਂ ਇਹ ਆ ਵੀ ਚਲੋ ਜਿੱਥੋਂ ਵੀ ਆਈ ਆ ਸਾਂਭੀ ਸੁੰਭੀ ਚੰਗੀ ਆ ਉਹਨਾਂ ਨੇ।
ਲੈ
ਬਾਕੀ ਆ ਜਿਹੜੀ ਕਿ ਆਪਣਾ ਕਿਸੇ ਨੇ ਵੇਖ ਚਾਖ ਕੇ ਲੈਣੀ, ਪੂਛ ਦਾ ਜਿਹੜਾ ਸਾਰਾ ਕੁਝ ਦੱਸਤਾ।
ਸਵੇਰੇ ਛੇ ਸਵਾ ਛੇ ਵਜੇ ਦੀ ਚਵਾਈ ਏ ਤੇ ਟਾਈਮ ਗਿਆਰਾਂ ਵਜੇ ਆ।
ਠੀਕ ਆ ਦੇਖ ਸਕਦੇ ਹਵਾਨਾ ਜਿਹੜਾ ਇਹਦਾ। ਤੇ ਇਹਦਾ ਫਿਰ ਵੀਰ ਜੀ ਮੁੱਲ?
ਵੀਰ ਜੀ ਮਹੀਂ ਨੇ ਬੜੀ ਮਹਿੰਗੀ ਲਈ ਆ, ਮਹੀਂ ਤਾਂ ਅੱਸੀ ਹਜ਼ਾਰ ਤੋਂ ਬਾਹਰ ਲਈ, ਲਈ ਵੀ ਰਿਸ਼ਤੇਦਾਰਾਂ ਕੋਲ ਆ।
ਹਾਂਜੀ,
ਹੁਣ ਮਹੀਂ ਸੱਤਰ ਹਜ਼ਾਰ ਦੀ ਦੇ ਦਾਂਗੇ।
ਕਰ ਦਈਏ ਵਿੱਚ ਮਾਨਤਾਨ ਕੋਈ।
ਦੱਸੋ ਕਿੰਨਾ ਕਰਦੀ ਏ?
ਇੱਕੋ ਗੱਲ ਪੂਰੀ ਜੱਸ ਨੂੰ ਜਾਣਦੀ ਹੈ ਪੂਰੇ ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ, ਬੜਾ ਘਾਟਾ ਪੈਣ ਡਿਆ ਜੇ।
ਕੋਈ ਗੱਲ ਨਹੀਂ, ਚਲੋ ਇਹ ਆ ਵੀ ਚਲੋ ਹੁਣ ਕੁਦਰਤੀ ਕਈ ਵਾਰੀ ਕਈ ਚੀਜ਼ਾਂ ਹੋ ਜਾਂਦੀਆਂ।
ਮਹੀਂ ਅੱਸੀ ਹਜ਼ਾਰ ਤੋਂ ਬਾਹਰ ਆਪ ਲਈ ਆ। ਇੰਨੇ ਦੀ ਤੇ ਨਾ ਵੀ ਸੂਆ ਚੋਲੀ ਨੇ, ਇੰਨੇ ਦੀ ਤਾਂ ਫੰਡਰੀ ਆ।
ਆਓ ਚਲੋ ਉਹ ਤੇ ਹੁਣ ਕਿਸੇ ਨੇ ਚਲੋ ਸੈੱਟ ਕਰਨੀ ਪੂਛ ਵੀ ਜਾ ਕੇ।
ਦੇ ਦਾਂਗੇ ਚਲੋ ਜੇ ਤੁਸੀਂ ਕਹਤਾ ਤੇ।
ਠੀਕ ਆ, ਪੈਂਹਠ ਹਜ਼ਾਰ ਦੀ ਜਿਹੜੀ ਦੇ ਦੋਗੇ।
ਹਾਂਜੀ ਹਾਂਜੀ, ਕੱਟੀ ਕੱਟੀ।
ਇਹਦੇ ਮਗਰ ਕੀ ਆ? ਇਹਦੇ ਮਗਰ ਕੱਟੀ ਆ।
ਹੈਲੋ, ਘਰ ਆ
ਆਹ ਹਵਾਨਾ ਇਹਦਾ ਫਿਰ ਤੋਂ ਦੇਖ ਸਕਦੇ ਜੇ ਲਾਗੇ ਤੋਂ। ਬਾਕੀ ਖੜੇ ਕੋਈ ਸਾਂਭ ਵਾਲਾ।
ਆਈਏ ਵੀਡੀਓ
ਤੇ ਆ ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੀ। ਤੇ ਹੁਣ ਇੱਕ ਆਹ ਝੋਟੀ, ਇਹਦਾ ਵੀ ਸੂਆ ਪਹਿਲਾਂ ਹੀ ਜੇ।
ਪਹਿਲਣ ਪਹਿਲਣ।
ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਠ ਸੱਤ ਦਿਨ ਹੋ ਗਏ, ਦਸਾਂ ਦੇ ਅੰਦਰ ਹੋਊਗਾ।
ਮਤਲਬ ਦਸ ਦਿਨਾਂ ਦੇ ਲਾਗੇ ਬੰਨੇ ਹੈਗੇ ਆ।
ਹਾਂਜੀ, ਛੇ ਕਿਲੋ ਚੋ ਕੇ ਖੜੇ ਵੀਰ ਜੀ ਕੋਈ।
ਤੇ ਦੁੱਧ ਹੈਗਾ ਛੇ ਕਿੱਲੋ ਪੱਕਾ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਸੱਤ ਅੱਠ ਕਿਲੋ ਦੇਈ ਜਾਊਗੀ, ਬੜਾ ਇੰਨਾ ਚੋਈ ਜਾਂਦੇ ਨੇ।
ਇਹ ਆ ਵੀ ਚਲੋ ਘਰ ਦਾ ਸਾਰੀ ਜਾਊਗੀ, ਸਾਰਾ ਸਿਆਲ ਵੀ ਕੱਢਾ ਜਾਊਗੀ ਪੂਰਾ ਕੇ।
ਹਾਂਜੀ ਹਾਂਜੀ, ਖੋਲ ਖੋਲ। ਦੁੱਧ ਵੱਧ ਜੂਗੀ ਜਾ ਕੇ ਕੋਈ ਸੇਵਾ ਸੇਵਾ ਕਰੂਗਾ ਤੇ।
ਇਹ ਆ ਵੀ ਹੈਗੀ ਸੱਜਰ ਆ ਤੇ ਘਰ ਘਰ ਦਾ ਸਾਰੀ ਸੂਰੀ ਜਾਊਗੀ।
ਹਾਂਜੀ, ਬਾਕੀ ਸਫਾਈ ਬੜੀ, ਚੋਣ ਚਾਣ ਚ ਬਹੁਤ ਚੰਗੀ ਹੈ, ਸੀਲ ਠੰਡੀ ਬੜੀ ਹੈ।
ਜਿਨ੍ਹਾਂ ਨੂੰ ਕਈਆਂ ਨੂੰ ਹੁੰਦਾ ਵੀ ਚਲੋ ਸਾਡਾ ਘਰ ਦਾ ਹੀ ਸਰ ਜੀ।
ਹੁਣ ਆ ਵੀਰ ਜੀ ਉਹਦੇ ਨਾਲ ਮਹੀਂ ਨੌ ਕਿਲੋ ਦੀ ਦਿੱਤੀ ਆ ਪੈਸੇ, ਤੇਰਾਂ ਕਿਲੋ ਮਹੀਂ ਦੁੱਧ ਕਰ ਗਈ ਹੈ।
ਹਾਂਜੀ। ਅੱਛਾ,
ਹਾਂਜੀ, ਤੇ ਉਹਨਾਂ ਚਾਲੀ ਹਜ਼ਾਰ ਰੁਪਈਆ ਦੇ ਕੇ ਖੜਨੀ ਸੋਮਵਾਰ ਆ।
ਸੂਆ ਇਹਦਾ ਵੀ ਜਿਹੜਾ ਪਹਿਲਾ ਹੀ ਆ। ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ ਕਰੀਏ ਛੋਟਾ ਜਿਹਾ ਹੀ।
ਤੇ ਪੰਜਾਹ ਹਜ਼ਾਰ ਦੀ ਦਵਾਂਗੇ।
ਨਹੀਂ, ਪੰਜਾਹ ਦੀ ਨਾ ਦਈਏ, ਚਲੋ ਕਿਸੇ ਚਾਹ ਪਾਣੀ ਵਾਲੇ ਨੇ ਖੜਨੀ ਆ ਕੋਈ, ਪੂਰੇ ਪੰਤਾਲੀ ਦੀ ਦੇ ਦਈਏ।
ਹਾਂਜੀ, ਦੋ ਛੱਡ ਦਾਂਗੇ ਪੰਜਾਹ ਚ ਦੇ ਦਾਂਗੇ।
ਠੀਕ ਹੈ, ਬਾਕੀ ਚਲੋ ਕੋਈ ਫੋਨ ਲਾਵੇ, ਛੋਟ ਛਾਟ ਕਰਦੇ ਆ ਵਿੱਚੋਂ ਹੋਰ।
ਹਾਂਜੀ ਹਾਂਜੀ, ਪਰ ਨਹੀਂ, ਇਹ ਵੀ ਸੂਈ ਜੇ ਵੀਰ ਜੀ ਦਸਾਂ ਦਿਨਾਂ ਦੀ ਹੋਣੀ।
ਠੀਕ ਆ।
ਤੀਜਾ ਸੂਆ ਲਾ ਲੇ ਕੋਈ, ਮੈਂ ਚੰਗੀ ਹੈ ਵੀ ਨਹੀਂ ਵੀਰਾਂ ਵੀ ਦੀ, ਜੋ ਜੋ ਕੋਈ ਸਾਹਮਣੇ। ਦੁੱਧ ਵੀ ਅੱਠ ਕਿਲੋ ਹੋਊਗਾ, ਚਵਾਈ ਬਹੁਤ ਚੰਗੀ ਹੈ।
ਕਿੰਨਾ ਦੁੱਧ?
ਅੱਠ ਕਿਲੋ ਹੋਊਗਾ ਹੁਣ।
ਕਿੰਨੇ ਚਿਰ ਦੀ ਸੂਈ ਹੈ ਵੀ?
ਸੂਈ ਨੂੰ ਦਸ ਬਾਰਾਂ ਦਿਨ ਹੋ ਗਏ, ਮਗਰ ਕੱਟਾ ਜੀ ਨਹੀਂ ਉਹ ਸਾਹਮਣੇ ਕੱਟਾ ਜੀ।
ਠੀਕ ਹੈ, ਤੋਰ ਦੋ ਫਿਰ।
ਚਵਾਈ ਚੂਈ ਬਹੁਤ ਚੰਗੀ ਹੈ। ਨਹੀਂ, ਦੁੱਧ ਵਾਲੀ ਦੁੱਧ ਵੀ ਦਸ ਲੀਟਰਾਂ ਤੋਂ ਬਾਹਰ ਦਊਗੀ।
ਥਣ ਇਹਦੇ ਕੋਲ ਵੀ ਚੰਗਾ ਵਾ ਤਾਂ ਇਹ ਵੀ ਦਸ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਮੌਕੇ ਤੇ ਹੁਣ ਕਹਿੰਦੇ ਕਿ ਅੱਠ ਦੇ ਲਾਗੇ ਬੰਨੇ ਹੈਗਾ, ਜਿਹੜਾ ਤੁਸੀਂ ਆਪ ਚਵਾਈ ਕਰਕੇ ਖੜਨਾ। ਆਹ ਦੇਖ ਸਕਦੇ ਜੀ। ਤੇ ਇਹਦਾ ਵੀ ਵੀਰ ਜੀ ਫਿਰ ਜਾਇਜ਼ ਜਿਹਾ ਕਰੀਏ ਮੁੱਲ ਤੇ ਵੀ ਦੇਣ ਵਾਲੀ ਗੱਲ ਕਰੀਏ।
ਮੁੱਲ ਤਾਂ ਸੱਠ ਹਜ਼ਾਰ ਰੁਪਏ, ਮੁੱਲ ਤਾਂ ਸੱਠ ਹਜ਼ਾਰ ਰੁਪਏ,
ਕਿੰਨਾ? ਸੱਠ ਆ। ਤੇ ਜੈਸ ਨੂੰ ਕਿੰਨੇ ਦੀ ਆ?
ਪਚਵੰਜਾ ਹਜ਼ਾਰ ਦੀ।
ਹੋਰ ਕਰ ਦਈਏ ਮਨ।
ਦੱਸੋ ਕਿੰਨਾ ਕਰ ਦਈਏ?
ਇੱਕੋ ਗੱਲ, ਪੂਰੀ ਜੈਸ ਨੂੰ ਪੂਰੇ ਪੰਜਾਹ ਦੀ।
ਹਾਂਜੀ ਹਾਂਜੀ, ਪੰਜਾਹ ਦੀ ਲੈ ਕੇ ਪੱਲਿਓਂ ਪੈਂਦੇ ਦੇ ਗਏ ਆ।
ਨਹੀਂ, ਪੱਲਿਓ ਨਹੀਂ ਪੈਂਦੇ, ਬਚਦੇ ਆ, ਪਤਾ ਸਾਨੂੰ।
ਨਹੀਂ ਬਚਣ ਡੇ।
ਜਾਂ ਤਾਂ ਕੁਛ ਨਹੀਂ ਹੁੰਦਾ ਪੰਜਾਹ ਦੇ।
ਮੈਂ ਜਿਹੜੇ ਵੀਰ ਕੋਲ ਵੀਡੀਓ ਵੇਖ ਲੂ, ਵੇਖ ਲਿਓ ਕੀ ਬਚਣ ਡਿਆ ਇੱਥੇ।
ਚਲੋ
ਦੇ ਦਾਂਗੇ ਚਲੋ ਜੇ ਤੁਸੀਂ ਕਹਿ ਤਾ ਤੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਹਾਂ,
ਬਾਕੀ ਇਹ ਆ ਵੀ ਚਲੋ ਕੋਈ ਤੁਹਾਡੇ ਘਰੋਂ ਚਵਾਈ ਕਰਕੇ ਹਨਾ, ਇੱਥੋਂ ਆਪਣੀ ਤਸੱਲੀ ਕਰਕੇ ਲੈ ਜੇ।
ਤਸੱਲੀ ਕਰਕੇ ਖੜੇ ਆਪਣੇ। ਹਾਂਜੀ ਹਾਂਜੀ, ਹੁਣ ਆ ਮਹੀਂ 'ਚ ਕੀ ਘਾਟਾ ਆ ਤੇ ਦਿਹਾੜੀ ਪੂਰੀ ਕੋਈ ਸਾਂਭ ਲੂਗਾ, ਇੰਨੇ ਦੀ ਤਾਂ ਉੱਦਾਂ ਹੀ ਮਹੀਂ ਆ। ਦੁੱਧ ਵੀ ਤੇਰਾਂ ਚੌਦਾਂ ਕਿਲੋ ਵਾਲੀ ਮਹੀਂ ਸਵਾ ਲੱਖ ਦੀ ਆ ਮਹੀਂ ਇਹ।
ਹਾਂਜੀ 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 ਹਾਂਜੀ
ਯਾਰ ਨਸਲ ਵਾਲੀ ਹੈ ਵੀ ਉੱਧਰ ਦੀ ਆ।
ਠੀਕ ਹੈ ਜੀ।
ਹਾਂਜੀ।
ਤੇ ਕਾਫੀ ਝੋਟੀ ਚਲੋ ਸੋਹਣੀ ਆ। ਤੇ ਆਹ ਬੱਚੇ ਜੇ ਚਾਰੇ ਤਾਜ਼ੇ ਹੀ ਬੱਚੇ ਆ ਜਿਹੜੇ।